ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਉ। ਸਦਾ ਸਦਾ ਤੂੰ ਹੈ ਸੁਖਦਾਈ, ਨਿਵ ਨਿਵ ਲਾਗਾ ਤੇਰੀ ਪਾਈ। ਕਾਰ ਕਮਾਵਾਂ ਜੇ ਤੁਧ ਭਾਵਾਂ, ਜਾਂ ਤੂੰ ਦੇਹ ਦਿਆਲਾ ਜੀਉ। ਪ੍ਰਭ ਤੁਮ ਤੇ ਲਹਿਣਾ ਤੂੰ ਮੇਰਾ ਗਹਿਣਾ, ਜੋ ਤੂੰ ਦੇਹ ਸੋਈ ਸੁਖ ਸਹਿਣਾ। ਜਿਥੈ ਰਖੈ ਬੈਕੁੰਠ ਤਥਾਈ, ਤੂੰ ਸਭਨਾ ਕੇ ਪ੍ਰਤਪਾਲਾ ਜੀਉ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਠ ਪਹਿਰ ਤੇਰੇ ਗੁਣ ਗਾਇਆ। ਸਗਲ ਮਨੋਰਥ ਪੂਰਨ ਹੋਏ, ਕਦੇ ਨਾ ਹੋਏ ਦੁਖਾਲਾ ਜੀਉ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਠ ਪਹਿਰ ਤੇਰੇ ਗੁਣ ਗਾਇਆ। ਸਗਲ ਮਨੋਰਥ ਪੂਰਨ ਹੋਏ, ਕਦੇ ਨਾ ਹੋਏ ਦੁਖਾਲਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 106 ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਸਤਿਗੁਰ ਜੀ ਸਾਨੂੰ ਸਮਰਪਣ ਭਾਵ ਬਖਸ਼ਿਸ਼ ਕਰ ਰਹੇ ਆ, ਸਾਨੂੰ ਸਮਝਾ ਰਹੇ ਹਨ ਕਿ ਜੋ ਵੀ ਹੈ ਉਸ ਪ੍ਰਮਾਤਮਾ ਦਾ ਹੈ। ਮਨ ਤਨ ਤੇਰਾ ਧਨ ਵੀ ਤੇਰਾ। ਹੇ ਸਤਿਗੁਰੂ, ਮਨ ਵੀ ਤੇਰਾ ਹੈ, ਇਹ ਸਰੀਰ ਵੀ ਤੇਰਾ ਹੈ, ਇਹ ਧਨ ਵੀ ਤੇਰਾ ਹੈ।
ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਤੂੰ ਮੇਰਾ ਮਾਲਕ ਹੈ, ਸੁਆਮੀ ਹੈ। ਗੱਲ ਤਾਂ ਸਿਰਫ ਸਮਰਪਣ ਕਰਨ ਦੀ ਹੈ, ਆਪਣਾ ਭਾਵ ਛੱਡਣ ਦੀ ਗੱਲ ਹੈ। ਭਾਵੇਂ ਅਸੀਂ ਸ਼ਬਦ ਪੜ੍ਹ ਲਿਆ, ਸੁਣ ਲਿਆ, ਪਰ ਮਨ ਦੀ ਮਰਜ਼ੀ ਕਰ ਰਹੇ ਹਾਂ, ਤਨ ਦੇ ਉੱਪਰ ਮਾਣ ਕਰਦੇ ਹਾਂ ਕਿ ਧਨ ਦੌਲਤ ਵੀ ਮੇਰਾ ਹੈ। ਸਤਿਗੁਰੂ ਕਹਿੰਦੇ ਸਭ ਕੁਝ ਪਰਮੇਸ਼ਰ ਦਾ ਹੈ। ਦੁਨੀਆ ਦੇ ਵਿੱਚ ਤਿੰਨ ਪ੍ਰਕਾਰ ਦੇ ਲੋਕ ਹੁੰਦੇ ਆ ਗੁਰੂ ਸੰਗਤ ਜੀ। ਇੱਕ ਉਹ ਹੁੰਦੇ ਹਨ ਜਿਹੜੇ ਕਹਿੰਦੇ ਹਨ ਮੇਰਾ ਮੇਰਾ ਹੈ, ਤੇਰਾ ਤੇਰਾ ਹੈ। ਤੇ ਦੂਸਰੇ ਉਹ ਹੁੰਦੇ ਆ ਜਿਹੜੇ ਕਹਿੰਦੇ ਆ ਮੇਰਾ ਮੇਰਾ ਹੈ, ਤੇਰਾ ਵੀ ਮੇਰਾ ਹੈ। ਪਰ ਤੀਸਰੇ ਤਰ੍ਹਾਂ ਦੇ ਉਹ ਲੋਕ ਆ ਕਬੀਰ ਸਾਹਿਬ ਵਰਗੇ, ਜਿਹੜੇ ਕਹਿੰਦੇ ਆ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਦੋਂ ਅਸੀਂ ਝਾਤ ਮਾਰਦੇ ਹਾਂ ਨਾ ਸੰਸਾਰ ਦੇ ਵਿੱਚ, ਜਦੋਂ ਅਸੀਂ ਆਏ ਹਾਂ, ਗੁਰੂ ਸਾਹਿਬ ਕਹਿੰਦੇ ਨਾਂਗੇ ਆਵਣਾ ਨਾਂਗੇ ਜਾਣਾ। ਵੀ ਸੰਸਾਰ ਦੇ ਵਿੱਚ ਆਏ ਸੀ, ਕੁਛ ਵੀ ਲੈ ਕੇ ਨਹੀਂ ਆਏ। ਤੇ ਇਹ ਵੀ ਸਾਨੂੰ ਪਤਾ ਹੈ ਵੀ ਅਸੀਂ ਸੰਸਾਰ ਤੋਂ ਜਾਣਾ, ਫੇਰ ਵੀ ਕੁਛ ਨਹੀਂ ਲੈ ਕੇ ਜਾਣਾ। ਮੈਂ ਉਹਨਾਂ ਦੀ ਗੱਲ ਕਰਦਾ, ਤੁਸੀਂ ਸੰਗਤੀ ਜੀਵਨ ਵਾਲੇ ਹੋ, ਜਿਨ੍ਹਾਂ ਲੋਕਾਂ ਨੂੰ ਸਤਿਗੁਰੂ ਦੇ ਦਰ ਦਾ ਰਸਤੇ ਭੁੱਲ ਜਾਂਦੇ। ਸਮਾਂ ਬਹੁਤ ਹੈ, ਜਿੱਦਾਂ ਮੈਂ ਬੇਨਤੀ ਕੀਤੀ ਇੱਕ ਦਿਨ ਅੱਗੇ ਵੀ ਆਪ ਜੀ ਦੇ ਨਾਲ, ਬੰਦਾ ਕਹਿੰਦਾ ਤਿੰਨ ਲੋੜਾਂ ਹੁੰਦੀਆਂ ਵੀ ਰੋਟੀ, ਕੱਪੜਾ ਤੇ ਮਕਾਨ, ਵੀ ਉਹਦੇ ਵਾਸਤੇ ਕਰਦੇ ਆ। ਹੁਣ ਜਿਹਦੇ ਕੋਲ ਰੋਟੀ ਵੀ 36 ਪ੍ਰਕਾਰ ਦੇ ਭੋਜਨ ਆ, ਜਿਹਦੇ ਕੋਲ ਮਕਾਨ ਵੀ ਹੈ, ਕੱਪੜੇ ਵੀ ਆ, ਤੇ ਉਹ ਵੀ ਕਹੇ ਮੇਰੇ ਕੋਲ ਟਾਈਮ ਨਹੀਂ ਗੁਰਦੁਆਰੇ ਆਉਣ ਵਾਸਤੇ, ਸੰਗਤ ਕਰਨ ਲਈ ਟਾਈਮ ਨਹੀਂ, ਫਿਰ ਤਾਂ ਬਹੁਤ ਅਫਸੋਸ ਦੀ ਗੱਲ ਹੈ। ਹੁਣ ਗਰੀਬ ਆਦਮੀ ਵੀ ਕਹਿ ਸਕਦਾ ਵੀ ਮੈਂ ਰੋਟੀ ਕਮਾਉਣੀ ਆ, ਇਸ ਕਰਕੇ ਮੈਨੂੰ ਸਮਾਂ ਕੋਈ ਨਹੀਂ, ਮੈਂ ਤਾਂ ਰੋਜ਼ ਕਮਾਉਣਾ ਤੇ ਰੋਜ਼ ਲੈ ਕੇ ਆਉਣਾ ਤੇ ਰੋਜ਼ ਖਾਂਦੇ ਆ, ਮੇਰੇ ਕੋਲ ਕੱਪੜੇ ਵੀ ਨਹੀਂ ਆ, ਮੈਂ ਉਹਦੇ ਵਾਸਤੇ ਜੱਦੋ ਜਹਿਦ ਕਰ ਰਿਹਾ ਮਕਾਨ ਬਣ ਜਾਏ। ਪਰ ਜਿਹਦੇ ਕੋਲ ਸਭ ਕੁਝ ਹੈ ਤੇ ਉਹਦੇ ਕੋਲ ਸਮਾਂ ਨਹੀਂ ਹੈ। ਸਤਿਗੁਰੂ ਕਹਿੰਦੇ ਜਿੱਦਣ ਇਹ ਸਮਰਪਣ ਭਾਵ ਆ ਗਿਆ ਕਿ ਸਤਿਗੁਰੂ ਮੇਰਾ ਕੁਛ ਵੀ ਨਹੀਂ ਹੈ, ਤੇ ਉਹਦੀ ਯਾਦ ਵੀ ਬਣ ਜਾਏਗੀ। ਜੋ ਕਿਛ ਤੇਰਾ ਹੈ, ਮੇਰਾ ਕੁਛ ਵੀ ਨਹੀਂ ਹੈ। ਮਨ ਤਨ ਤੇਰਾ, ਧਨ ਵੀ ਤੇਰਾ।
ਸਾਡੇ ਇੱਕ ਬਜ਼ੁਰਗ ਕਥਾਵਾਚਕ ਸਨ ਤੇ ਉਹ ਹਮੇਸ਼ਾ ਇਸ ਗੱਲ ਨੂੰ ਉਹਨਾਂ ਨੇ ਹਰੇਕ ਸਟੇਜ ਤੇ ਕਹਿਣਾ ਕਿ ਬੰਦਾ ਕਹਿ ਤਾਂ ਦਿੰਦਾ ਹੈ ਕਿ ਹੇ ਸਤਿਗੁਰੂ ਜੀ, ਮਨ ਵੀ ਤੇਰਾ ਹੈ, ਤਨ ਵੀ ਤੇਰਾ, ਧਨ ਵੀ ਤੇਰਾ, ਪਰ ਹੌਲੀ ਦੇਣੀ ਕਹਿੰਦਾ ਕਬਜ਼ਾ ਮੇਰਾ ਹੈ। ਕਬਜ਼ਾ ਨਹੀਂ ਛੱਡਦੇ। ਕਹਿੰਦੇ ਜਦੋਂ ਕਬਜ਼ਾ ਛੱਡ ਦਿੱਤਾ ਉਦਣ ਉਹਨੇ ਰਹਿਮਤ ਕਰ ਦੇਣੀ ਹੈ, ਬਖਸ਼ਿਸ਼ ਕਰ ਦੇਣੀ ਹੈ। ਬੜੀ ਹਲਕੀ ਜਿਹੀ ਸੂਖਸ਼ਮ ਜਿਹੜੀ ਜਗ੍ਹਾ ਨਾ, ਹਉਮੈ ਜਿਹੜੀ ਆ, ਹਉ ਤੇ ਮੈਂ, ਮੇਰਾ ਸਰੀਰ, ਮੇਰਾ ਮਨ ਕਹੇਗਾ ਉਹੀ ਕਰਾਂਗਾ, ਮੇਰਾ ਸਰੀਰ ਹੈ, ਮੇਰਾ ਸਰੀਰ ਬੜਾ ਸੋਹਣਾ ਹੈ, ਮੇਰਾ ਸਰੀਰ ਬੜਾ ਬਲਵਾਨ ਹੈ, ਮੇਰੇ ਕੋਲ ਇੰਨਾ ਧਨ ਹੈ, ਮੈਂ ਆਹ ਖਰੀਦ ਲਾਂਗਾ, ਮੈਂ ਆਹ ਖਰੀਦ ਲਾਂਗਾ। ਸਭ ਕੁਝ ਪੈਸਾ ਨਹੀਂ ਹੈ। ਪੈਸੇ ਦੇ ਨਾਲ ਬਹੁਤ ਕੁਝ ਖਰੀਦ ਸਕਦੇ ਆ। ਬੰਦਾ ਚਸ਼ਮਾ ਖਰੀਦ ਲਏਗਾ, ਪਰ ਨਜ਼ਰ ਤਾਂ ਉਹਦੀ ਕਿਰਪਾ ਨਾਲ ਮਿਲਦੀ ਹੈ। ਕਿਤਾਬਾਂ ਖਰੀਦ ਲਓਗੇ, ਇਲਮ ਉਹਦੀ ਬਖਸ਼ਿਸ਼ ਹੈ। ਪੈਸੇ ਦੇ ਨਾਲ ਘਰ ਵੀ ਬਣਾ ਲਓਗੇ, ਪਰ ਉਹਦੇ ਵਿੱਚ ਸੁੱਖ ਮਿਲਣਾ ਕਿ ਨਹੀਂ ਮਿਲਣਾ ਕੋਈ ਗਰੰਟੀ ਨਹੀਂ। ਬਹੁਤ ਕੁਝ ਮਿਲ ਜਾਂਦਾ ਪੈਸੇ ਦੇ ਨਾਲ, ਪਰ ਪੈਸਾ ਸਭ ਕੁਝ ਨਹੀਂ ਹੈ। ਤੇ ਜੇ ਪੈਸੇ ਨਾਲ ਸਭ ਕੁਝ ਹੁੰਦਾ ਨਾ ਸਾਧ ਸੰਗਤ ਜੀ, ਜਿਹੜੇ ਅਮੀਰ ਲੋਕ ਹੈ ਤੇ ਉਹ ਸਾਰੇ ਸੁਖੀ ਹੁੰਦੇ, ਪਰ ਦੁੱਖ ਕਿੰਨੇ ਦੁਖੀ ਹੈ। ਸਤਿਗੁਰੂ ਕਹਿੰਦੇ ਅੰਦਰ ਭਾਵ ਲੈ ਕੇ ਆਓ, ਇਹ ਸਮਰਪਣ ਭਾਵ ਲੈ ਕੇ, ਮੇਰਾ ਕੁਛ ਵੀ ਨਹੀਂ ਹੈ। ਬੜੇ ਖੁਸ਼ ਹੁੰਦੇ ਆ ਆਪਾਂ। ਸਾਖੀ ਸੁਣਦੇ ਆ ਨਾ, ਲੋਕਾਂ ਨੂੰ ਕਹਿਣ ਲਓ ਜੀ ਗੁਰੂ ਨਾਨਕ ਸਾਹਿਬ ਨੇ 13 13 ਤੋਲਿਆ, ਗੁਰੂ ਨਾਨਕ ਸਾਹਿਬ ਨੇ 13 13 ਕੀਤਾ। ਪਹਿਲੀ ਗੱਲ ਤਾਂ ਇਹ ਹੈ ਕਿ 13 13 ਨੰਬਰ ਨਹੀਂ ਹੈ। ਅੱਜ ਜਿੱਦਾਂ ਸਿੱਖਾਂ ਨੇ ਇੱਕ ਕੰਮ ਸ਼ੁਰੂ ਕਰ ਲਿਆ ਨਾ, 13 13 ਗੱਡੀਆਂ ਦਾ ਨੰਬਰ, ਮੋਬਾਈਲ ਦਾ ਨੰਬਰ 13 13, 13 ਨੰਬਰ ਨਹੀਂ ਸੀ, 13 ਸਮਰਪਣ ਭਾਵ ਸੀ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਦੋਂ ਆਏ ਸੀ ਨਾ ਭਾਈ ਭਗੀਰਥ ਗੁਰੂ ਸਾਹਿਬ ਜੀ ਦੇ ਕੋਲ ਮੋਦੀ ਖਾਨੇ, ਤੇ ਉੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਿਆ ਭਾਈ ਅਨਾਜ ਪਾਈ ਜਾਓ। ਨੌਕਰਾਂ ਨੂੰ ਆਖਿਆ ਅਨਾਜ ਪਾ ਰਹੇ ਆ, ਗਿਣਤੀ ਗੁਰੂ ਨਾਨਕ ਸਾਹਿਬ ਕਰ ਰਹੇ ਆ। ਤੇ ਜਦੋਂ ਗਿਣਤੀ ਸ਼ੁਰੂ ਹੋਈ, ਇੱਕ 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 ਕਰਦੇ ਰਹੇ, ਉਧਰ ਤਾਂ 6 ਹੋ ਗਏ, 7 ਹੋ ਗਏ। ਤੇ ਭਗੀਰਥ ਨੇ ਆਖਿਆ ਬਾਬਾ 7 ਹੋ ਗਿਆ। ਕਹਿੰਦੇ 7 7 7, ਅੱਗੇ ਗਿਣਤੀ ਹੋਰ ਵੱਧ ਗਈ। ਉਹਨੇ ਆਖਿਆ 13 ਹੋ ਗਿਆ। ਕਹਿੰਦੇ ਹਾਂ ਭਾਈ 13 ਹੀ ਹੈ। ਜਦੋਂ ਉਹਨੇ ਬੰਨ੍ਹ ਲਿਆ ਨਾ ਰਾਸ਼ਨ, ਸਾਰਾ ਅਨਾਜ ਬੰਨ੍ਹ ਲਿਆ, ਆਪਣੇ ਬੰਦਿਆਂ ਨੂੰ ਚੁਕਾਇਆ ਤੇ ਜਾਣ ਲੱਗਾ, ਕਹਿੰਦਾ ਸੀ ਬਾਬਾ ਤੂੰ ਮੋਦੀ ਖਾਨੇ ਦੀ ਕਾਰ ਤਾਂ ਕਰ ਰਿਹਾ, ਤੈਨੂੰ ਗਿਣਤੀ ਨਹੀਂ ਆਉਂਦੀ।
ਇਹ ਕੰਮ ਛੱਡ ਦੇ, ਬੜਾ ਤੈਨੂੰ ਮੁਸ਼ਕਲ ਹੋ ਜਾਏਗੀ ਅੱਗੇ ਆਉਣ ਵਾਲੇ ਸਮੇਂ ਵਿੱਚ, ਬਹੁਤ ਘਾਟਾ ਪਏਗਾ। ਦੌਲਤ ਖਾਨ ਨਵਾਬ ਜਿਹੜਾ ਤੈਨੂੰ ਛੱਡੇਗਾ ਨਹੀਂ। ਉਹ ਕਹਿਣ ਲੱਗੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਸਾਹਿਬ ਬਹਿ ਜਾਓ, ਮੈਨੂੰ ਦੱਸੋ ਵੀ ਗਿਣਤੀ ਕੀ ਹੁੰਦੀ ਆ। ਕਹਿੰਦੇ ਤੁਹਾਨੂੰ ਤਾਂ ਗਿਣਤੀ ਨਹੀਂ ਆਉਂਦੀ, ਤੁਸੀਂ ਐਡਾ ਵੱਡਾ, ਮੋਦੀ ਦਾ ਅਰਥ ਹੁੰਦਾ ਬਹੁਤ ਵੱਡੇ ਅਫਸਰ, ਮੋਦੀ ਖਾਨੇ ਦੇ ਅਨਾਜ ਦੇ ਭੰਡਾਰਾਂ ਦੇ, ਤੁਸੀਂ ਕੀ ਇਹ ਕੰਮ ਕਰ ਰਹੇ ਹੋ, ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਤੁਹਾਨੂੰ ਤਾਂ ਗਿਣਤੀ ਨਹੀਂ ਆਉਂਦੀ। ਗੁਰੂ ਸਾਹਿਬ ਕਹਿੰਦੇ ਆਉਂਦੀ ਤਾਂ ਹੈ। ਕਿਹੜੀ ਗਿਣਤੀ? ਕਹਿੰਦੇ ਹੁਣੇ ਤਾਂ ਗਿਣਿਆ ਸੀ। ਕੀ ਗਿਣਿਆ ਸੀ? ਕਹਿੰਦੇ ਇਹੀ ਤਾਂ ਗਿਣਤੀ ਸੀ। ਕਹਿੰਦੇ ਤਿੰਨ ਅੱਖਰ ਤੁਸੀਂ ਬੋਲੇ ਆ, 1 ਤੇ 7 ਤੇ 13। ਕਹਿੰਦੇ ਇਹੀ ਤਾਂ ਗਿਣਤੀ ਹੈ। ਜਿੱਦਣ ਸਮਝ ਆ ਜਾਏ ਨਾ, ਗਿਣਤੀ ਤਾਂ ਇਹੀ ਹੈ। ਕਹਿੰਦਾ ਮੈਨੂੰ ਸਮਝਾ ਦਿਓ। ਗੁਰੂ ਸਾਹਿਬ ਕਹਿੰਦੇ ਇੱਕ ਹੈ ਤੇ ਇੱਕ ਹੀ ਸੱਤ ਹੈ, ਤੇ ਜਿੱਦਣ ਇਹ ਭਾਵ ਆ ਗਿਆ ਤੇਰਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹ ਗਿਣਤੀ ਨਹੀਂ ਸੀ ਵੀ 13, ਉਹ ਲੋਕੀ ਡਰਦੇ ਹੋਣਗੇ 13 ਤੋਂ, ਪਰ ਇੱਥੇ ਨਹੀਂ ਡਰਦੇ। ਇੱਥੇ ਤਾਂ ਗੁਰੂ ਸਾਹਿਬ ਕਹਿੰਦੇ ਜਿਹੜੇ ਅੱਖਰ ਆ ਸਾਰੇ ਪ੍ਰਵਾਨ ਆ। ਤੁਸੀਂ ਕਹਾਵਤ ਸੁਣੀ ਹੋਣੀ ਆ, ਪੰਜਾਬ ਦੇ ਵਿੱਚ ਬਹੁਤ ਚੱਲਦੀ ਆ, ਨਾ ਤਿੰਨਾਂ ਵਿੱਚ ਨਾ 13 ਵਿੱਚ। ਉਹਦੇ ਵਿੱਚ ਇਤਿਹਾਸ ਹੈ। ਜਿਸ ਵੇਲੇ ਈਸਾ ਮਸੀਹ ਨੂੰ ਸੂਲੀ ਤੇ ਟੰਗਿਆ ਗਿਆ, ਉਹਦੇ ਨਾਲ 13 ਉਹਦੇ ਚੇਲੇ ਸਨ, ਉਹਦੇ ਉਸ ਵੇਲੇ ਖਲੀਫੇ ਸਨ ਉਹਦੇ ਮਗਰ। ਉਹਨਾਂ ਨੇ ਆਖਿਆ ਵੀ ਪਹਿਲਾਂ ਤੈਨੂੰ ਮਾਰ ਦਈਏ ਜਾਂ ਈਸਾ ਮਸੀਹ ਨੂੰ ਮਾਰ ਦਈਏ। ਚੇਲੇ ਕਹਿੰਦੇ ਇਹਨੂੰ ਟੰਗ ਦਿਓ, ਆਪ ਭੱਜ ਗਏ ਸੀ 13 ਦੇ ਤੇ। ਤੇ ਈਸਾਈਅਤ ਜਿਹੜੀ ਆ 13 ਨੰਬਰ ਤੋਂ ਬੜੀ ਨਫ਼ਰਤ ਕਰਦੀ ਹੈ। ਤੁਸੀਂ ਪੰਜਾਬ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਸੈਕਟਰ ਬਣੇ ਆ ਅਲੱਗ-ਅਲੱਗ ਨੰਬਰਾਂ ਦੇ, 13 ਨੰਬਰ ਸੈਕਟਰ ਨਹੀਂ ਹੈ ਚੰਡੀਗੜ੍ਹ ਦੇ ਵਿੱਚ। ਬਾਹਰਲੇ ਦੇਸ਼ਾਂ ਵਿੱਚ ਉਹ ਮਿਲੇਗਾ ਨਹੀਂ ਤੁਹਾਨੂੰ 13 ਨੰਬਰ, ਇਹ ਰੂਮ ਨਹੀਂ ਮਿਲੇਗਾ ਹੋਟਲਾਂ ਦੇ ਵਿੱਚ ਨਹੀਂ, ਇੰਨੀ ਨਫ਼ਰਤ ਕਰਦੇ। ਤੇ ਤਿੰਨ ਕੌਣ ਹੋਏ ਆ? ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਜਿਹੜੇ ਆਪਣੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਸ਼ਹਾਦਤ ਦਿੰਦੇ। ਜਿਨ੍ਹਾਂ ਨੇ ਸ਼ਹਾਦਤਾਂ ਕਿਉਂ ਹੋਈਆਂ? 550 ਸਾਲ ਦੇ ਵਿੱਚ 9 ਲੱਖ ਤੋਂ ਉੱਪਰ ਸ਼ਹਾਦਤਾਂ ਹੋਈਆਂ ਸਿੱਖ ਕੌਮ ਦੇ ਵਿੱਚ। ਕਿਉਂ ਹੋਈਆਂ? ਉਹਨਾਂ ਨੇ ਆਖਿਆ ਸਰੀਰ ਸਾਡਾ ਨਹੀਂ ਹੈ, ਸਰੀਰ ਸਤਿਗੁਰੂ ਤੇਰਾ ਹੈ। ਸਰੀਰ ਸਾਡਾ ਹੁੰਦਾ ਤੇ ਅਸੀਂ ਕਹਿੰਦੇ ਨਹੀਂ, ਅਸੀਂ ਕਾਹਦੇ ਸ਼ਹੀਦ ਹੋਈਏ, ਅੱਜ ਹੋ ਗਏ ਸਿੱਖਾਂ ਦੇ ਵਿੱਚ ਹੋ ਗਿਆ। ਜਦੋਂ ਅਸੀਂ ਸਰੀਰ ਤੇ ਮਨ, ਸਰੀਰ ਮੇਰਾ ਨਹੀਂ ਹੈ, ਮੇਰੇ ਸਤਿਗੁਰੂ ਦਾ ਹੈ, ਇਹ ਮਨ ਵੀ ਸਤਿਗੁਰੂ ਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਗੱਲ ਤਾਂ ਬਣੇਗੀ ਜਿੱਦਣ ਅਸੀਂ ਇਸ ਸਮਰਪਣ ਭਾਵ ਨੂੰ ਜੀਵਨ ਵਿੱਚ ਲੈ ਕੇ ਆਵਾਂਗੇ। ਸਤਿਗੁਰੂ ਮਨ ਤਨ ਤੇਰਾ, ਧਨ ਵੀ ਤੇਰਾ, ਹੇ ਸਤਿਗੁਰੂ ਮਨ ਵੀ ਤੇਰਾ, ਤਨ ਵੀ ਤੇਰਾ ਤੇ ਧਨ ਵੀ ਤੇਰਾ। ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਜੀਉ ਪਿੰਡ ਸਭ ਰਾਸ ਤੁਮਾਰੀ। ਜੀਉ ਇਹ ਜਿੰਦ, ਇਹ ਪਿੰਡ, ਪਿੰਡ ਮਤਲਬ ਸਰੀਰ ਜਿਹੜਾ ਹੈ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਓ। ਮੈਨੂੰ ਤਾਕਤ ਵੀ ਤੇਰੀ ਹੈ, ਮੈਨੂੰ ਤੇਰੇ ਤੇ ਮਾਣ ਹੈ, ਮੈਂ ਹੋਰ ਕਿਸੇ ਤਾਕਤ ਨਾਲ ਨਹੀਂ ਘੁੰਮ ਰਿਹਾ ਸੰਸਾਰ ਦੇ ਵਿੱਚ। ਜੇ ਮੈਂ ਕੁਛ ਕਰ ਰਿਹਾ ਸਤਿਗੁਰੂ ਤੇਰੀ ਤਾਕਤ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਸਤਿਗੁਰੂ ਦਾ ਉਪਦੇਸ਼ ਹੈ, ਜੇ ਅਸੀਂ ਬੋਲ ਰਹੇ ਹਾਂ ਨਾ, ਬੁਲਾਉਣ ਦੀ ਤਾਕਤ ਉਹਦੀ ਹੈ। ਜੇ ਬੁਲਾਉਂਦਾ ਹੀ ਨਹੀਂ ਤਾਂ ਆਪਾਂ ਕੀ ਬੋਲ ਸਕਦੇ ਹਾਂ? ਅਸੀਂ ਸੁਣ ਰਹੇ ਹਾਂ, ਸੁਣਾਉਣ ਦੀ ਤਾਕਤ ਉਹਨੇ ਦਿੱਤੀ ਆ। ਜੇ ਸਾਨੂੰ ਸੁਣਨ ਦੀ ਸਰੋਤ ਨਾ ਦਿੰਦਾ ਤੇ ਅਸੀਂ ਕੀ ਸੁਣ ਸਕਦੇ? ਅਸੀਂ ਚੱਲ ਰਹੇ ਹਾਂ, ਉਹ ਚਲਾ ਰਿਹਾ, ਉਹ ਖਿਲਵਾ ਰਿਹਾ, ਅਸੀਂ ਖਾ ਰਹੇ ਹਾਂ। ਕਿੱਦਾਂ ਅੱਗੇ ਬਲੱਡ ਬਣਦਾ, ਕੀ ਹੁੰਦਾ, ਕਿੰਨੀ ਵੱਡੀ ਮਸ਼ੀਨਰੀ ਹੈ, ਕਿੰਨਾ ਕੁਛ ਪ੍ਰਮਾਤਮਾ ਨੇ ਪੈਦਾ ਕੀਤਾ। ਤੇ ਜਦੋਂ ਮੈਂ ਮੇਰੀ ਵਿੱਚ ਪੈ ਗਿਆ ਕਿ ਮੇਰਾ ਹੈ, ਮੇਰਾ ਹੈ, ਗੁਰੂ ਸਾਹਿਬ ਕਹਿੰਦੇ ਜਬ ਇਹ ਜਾਣੇ ਮੈਂ ਕਿਛ ਕਰਤਾ, ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਇੱਕ ਕੰਮ ਨਹੀਂ ਸਿਰੇ ਚੜ੍ਹ ਸਕਦਾ ਜਦੋਂ ਮੈਂ ਮੈਂ ਕਰਦਾ। ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਜਦੋਂ ਮੈਂ ਖਤਮ ਹੋ ਗਈ, ਸਤਿਗੁਰੂ ਤੂੰ ਕਰਨਾ। ਗੁਰੂ ਸਾਹਿਬ ਕਹਿੰਦੇ ਨਾ ਬਾਣੀ ਦੇ ਵਿੱਚ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ। ਤੇ ਜਦੋਂ ਇਹ ਸਿੱਖਾਂ ਨੇ ਮੰਨ ਲਿਆ ਕਿ ਸਤਿਗੁਰੂ ਮਨ ਵੀ ਤੇਰਾ, ਇਹ ਤਨ ਵੀ ਤੇਰਾ, ਧਨ ਵੀ ਤੇਰਾ ਹੈ, ਤੇ ਉਦਣ ਇਹਦਾ ਹੰਕਾਰ ਨਹੀਂ ਹੋਏਗਾ। ਤੇ ਮਨ ਹੋਏਗਾ, ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਤਨ ਹੋਏਗਾ ਤੇ ਇਹਦੇ ਉੱਪਰ ਫਿਰ ਹੋਰ ਕੁਛ ਨਹੀਂ ਕਰੇਗਾ, ਇੱਕ ਤੇ ਭਰੋਸਾ ਰੱਖੇਗਾ, ਸਰੀਰ ਤਾਂ ਮੇਰੇ ਸਤਿਗੁਰੂ ਦਾ ਹੈ, ਸਰੀਰ ਸਤਿਗੁਰੂ ਦਾ ਹੈ। ਫਿਰ ਸਿੱਖ ਦੇ ਗਲੇ ਦੇ ਵਿੱਚ ਮਾਲਾ ਨਹੀਂ ਹੋਏਗੀ, ਹੱਥ ਦੇ ਵਿੱਚ ਅੰਗੂਠੀਆਂ ਨਹੀਂ ਹੋਣਗੀਆਂ, ਹੱਥਾਂ ਤੇ ਕਾਲੇ ਲਾਲ ਧਾਗੇ ਨਹੀਂ ਹੋਣਗੇ, ਪੈਰਾਂ ਤੇ ਧਾਗੇ ਨਹੀਂ ਹੋਣਗੇ। ਜਦੋਂ ਸਕੇ ਸਰੀਰ ਗੁਰੂ ਦਾ ਹੈ, ਗੁਰੂ ਦੀ ਮਰਜ਼ੀ ਤੋਂ ਬਿਨਾਂ ਮੈਂ ਕੁਛ ਵੀ ਨਹੀਂ ਕਰਨਾ। ਇਹ ਸਤਿਗੁਰੂ ਦਾ ਸਰੀਰ ਹੈ, ਇਹ ਤਨ ਵੀ ਤੇਰਾ। ਤੇ ਧਨ ਉਹ ਤੇ ਸਮਝ ਲਿਆ ਕਿ ਮੇਰੇ ਸਤਿਗੁਰੂ ਦਾ ਧਨ ਹੈ। ਸਾਧ ਸੰਗਤ ਜੀ, ਜਿੱਦਣ ਇਹ ਗੱਲ ਨੂੰ ਅਸੀਂ ਸਮਝ ਲਿਆ ਨਾ, ਅੱਧੇ ਲੋਕ ਜਿੱਦਣ ਅਸੀਂ ਬਾਣੀ ਦੇ ਉੱਪਰ ਵਿਸ਼ਵਾਸ ਕਰਨ ਲੱਗ ਗਏ, ਇਹ ਤੁਸੀਂ ਧਨ ਜਿਹੜਾ ਨਾ ਗਲਤ ਪਾਸੇ ਨਹੀਂ ਵਰਤੋਗੇ, ਨਾ ਸ਼ਰਾਬ ਦੇ ਠੇਕੇ ਤੇ ਜਾਓਗੇ, ਨਾ ਹੋਰ ਪਾਸੇ ਬੰਦਾ ਜਾਏਗਾ। ਮਤਲਬ ਜਿਹੜੇ ਗਲਤ ਤਰੀਕੇ ਪਾਸੇ ਧਨ ਬੰਦਾ ਲਾਉਂਦਾ, ਜਿੱਦਣ ਸਮਝਿਆ ਵੀ ਇਸ ਧਨ ਮੇਰੇ ਸਤਿਗੁਰੂ ਦਾ ਹੈ। ਅਸੀਂ ਗਲਤ ਕਰਦੇ ਹਾਂ ਜਦੋਂ ਅਸੀਂ ਕਹਿੰਦੇ ਮੇਰਾ ਹੈ, ਮੇਰੀ ਮਰਜ਼ੀ ਹੈ, ਮੈਂ ਜਿੱਥੇ ਮਰਜ਼ੀ ਉਜਾੜਾਂ ਪੈਸਾ। ਹੁੰਦਾ ਨਾ ਬੰਦੇ ਇੱਦਾਂ ਕਹਿੰਦੇ ਆ। ਜਿੱਦਣ ਕਹਾਂਗੇ ਨਹੀਂ ਸਤਿਗੁਰੂ ਤੇਰਾ ਧਨ ਹੈ, ਤੇ ਉਹਨੂੰ ਖਰਚਣ ਲੱਗੇ ਵੀ ਅਸੀਂ ਸਾਡੇ ਕੋਲ ਤਾਂ ਉਹਦੀ ਇਹ ਇਮਾਨਤ ਹੈ, ਅਮਾਨਤ ਦਿੱਤੀ ਨਾ ਸਤਿਗੁਰ ਨੇ ਸਾਨੂੰ, ਖਰਚਣ ਵਾਸਤੇ ਦਿੱਤਾ ਤੇ ਅਸੀਂ ਖਰਚਾਂਗੇ ਕਿ ਵੀ ਕਿਸੇ ਦੀ ਅਮਾਨਤ ਹੈ, ਇਹਨੂੰ ਮੈਂ ਗਲਤ ਪਾਸੇ। ਫਿਰ ਅਮਾਨਤ ਹੋਵੇ ਗੁਰੂ ਦੀ, ਗੁਰੂ ਨਾਨਕ ਦੀ ਹੋਵੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਦਿੱਤੀ ਹੋਈ ਦੌਲਤ ਹੋਵੇ, ਤੇ ਸਿੱਖ ਫਿਰ ਗਲਤ ਪਾਸੇ ਉਹਨੂੰ ਖਰਚਾ ਨਹੀਂ ਕਰੇਗਾ। ਤੇ ਕਹੇਗਾ ਸਤਿਗੁਰੂ ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਓ। ਸਦਾ ਸਦਾ ਤੂੰ ਹੈ ਸੁਖਦਾਈ। ਉਹ ਸਤਿਗੁਰੂ ਹਮੇਸ਼ਾ ਹੀ ਸੁੱਖ ਦੇਣ ਵਾਲਾ ਹੈ। ਨਿਵ ਨਿਵ ਲਾਗਾਂ ਤੇਰੀ ਪਾਈ, ਮੈਂ ਨਿਵ ਨਿਵ ਕੇ, ਭਾਵ ਨਿਮਰਤਾ ਭਾਵ ਦੇ ਵਿੱਚ ਸਤਿਗੁਰੂ ਮਹਾਰਾਜ ਤੇਰੇ ਚਰਨਾਂ ਨਾਲ ਜੁੜਿਆ ਹਾਂ। ਕਾਰ ਕਮਾਵਾਂ ਜੇ ਤੁਧ ਭਾਵਾਂ, ਜਾਂ ਤੂੰ ਦੇਹ ਦਿਆਲਾ ਜੀਓ। ਸਤਿਗੁਰੂ ਮੈਂ ਉਹੀ ਕੰਮ ਕਰਾਂ ਜਿਹੜਾ ਤੈਨੂੰ ਭਾਉਂਦਾ ਹੈ। ਕਾਰ ਕਮਾਵਾਂ ਜੇ ਤੁਧ ਭਾਵਾਂ, ਜੋ ਤੂੰ ਦੇ ਦਿਆਲਾ ਜੀਓ। ਪ੍ਰਭ ਤੁਮ ਤੇ ਲਹਿਣਾ, ਤੂੰ ਮੇਰਾ ਗਹਿਣਾ। ਅਸੀਂ ਜੋ ਵੀ ਲੈਣਾ ਨਾ, ਉਹ ਆਪਣੇ ਸਤਿਗੁਰੂ ਤੋਂ ਲੈਣਾ। ਪ੍ਰਭ ਤੁਮ ਤੇ ਲਹਿਣਾ, ਤੂੰ ਮੇਰਾ ਗਹਿਣਾ। ਗਹਿਣਾ ਤਾਂ ਪਤਾ ਹੀ ਆਪਾਂ ਗਹਿਣਾ ਕਿਹਨੂੰ ਕਹਿੰਦੇ ਆ। ਹੇ ਸਤਿਗੁਰੂ, ਤੂੰ ਮੇਰੇ ਜੀਵਨ ਨੂੰ ਸੋਹਣਾ ਬਣਾਉਣ ਵਾਲਾ ਹੈ। ਕਿੱਦਾਂ ਬਣਾਉਂਦਾ? ਗੁਣ ਦਿੰਦਾ ਨਾ ਸਤਿਗੁਰੂ, ਚੰਗੀਆਂ ਆਦਤਾਂ ਦਿੰਦਾ ਹੈ, ਚੰਗਾ ਸੁਭਾਅ ਬਣਾ ਦਿੰਦਾ ਹੈ। ਇਹ ਗਹਿਣਾ ਸਿੱਖ ਦਾ, ਇਹ ਜੀਵਨ ਦਾ ਗਹਿਣਾ ਹੈ। ਸਾਡੇ ਕੋਲ ਜਿਹੜੇ ਸਤਿਗੁਰੂ ਮਹਾਰਾਜ ਦੇ ਗੁਣ ਹੁੰਦੇ ਆ, ਉਹ ਸੁੰਦਰਤਾ ਸਾਨੂੰ ਦੇਣ ਵਾਲਾ ਸਤਿਗੁਰੂ ਹੈ। ਕਿੰਨਾ ਸੋਹਣਾ ਸਰੂਪ ਦਿੱਤਾ, ਸਿੱਖੀ ਸਰੂਪ ਦਿੱਤਾ। ਇਹ ਗਹਿਣਾ ਹੀ ਹੈ ਨਾ, ਹੋਰ ਕੀ ਹੈ। ਆ ਗਹਿਣੇ ਪੰਜ ਕਕਾਰ ਅਸੀਂ ਪਾਏ ਆ, ਇਹ ਗਹਿਣੇ ਹੀ ਆ ਨਾ, ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਨਾ। ਤੇ ਸਤਿਗੁਰੂ ਤੂੰ ਮੇਰਾ ਲਹਿਣਾ, ਤੂੰ ਮੇਰਾ ਗਹਿਣਾ, ਜੋ ਤੂੰ ਦੇਹ ਸੋਈ ਸੁਖ ਸਹਿਣਾ। ਜੋ ਤੂੰ ਸੁੱਖ ਦਿੰਦਾ ਨਾ, ਉਹ ਅਸੀਂ ਪ੍ਰਾਪਤ ਕਰਦੇ। ਜਿੱਥੇ ਰੱਖੇ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਪਾਲਾ ਜੀਓ। ਹੇ ਸਤਿਗੁਰੂ, ਤੂੰ ਜਿੱਥੇ ਰੱਖਦਾ ਨਾ, ਉਹ ਬੈਕੁੰਠ ਹੈ। ਗੁਰਬਾਣੀ ਨੇ, ਗੁਰਮਤਿ ਨੇ ਇਹ ਨਹੀਂ ਆਖਿਆ ਕਿ ਬੰਦਾ ਮਰਨ ਤੋਂ ਬਾਅਦ ਸਵਰਗਵਾਸੀ ਹੋਏਗਾ, ਮਰਨ ਤੋਂ ਬਾਅਦ ਬੈਕੁੰਠ ਜਾਏਗਾ, ਮਰਨ ਤੋਂ ਬਾਅਦ ਮੁਕਤੀ ਹੋਏਗੀ। ਨਹੀਂ, ਸਤਿਗੁਰੂ ਕਹਿੰਦੇ ਜਿੱਥੇ ਤੁਸੀਂ ਬੈਠੇ ਹੋ ਨਾ, ਇਹ ਸਵਰਗ ਹੈ, ਇਹ ਸਵਰਗ ਹੈ। ਕਿਉਂਕਿ ਜਿੰਦਾ ਬੰਦਾ ਜਾ ਨਹੀਂ ਸਕਦਾ ਤੇ ਮੋਇਆ ਵਾਪਸ ਆ ਨਹੀਂ ਸਕਦਾ, ਨਾ ਉਹ ਦੱਸਦਾ ਵੀ ਮੈਂ ਕਿੱਥੇ ਆ। ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਬਹੁਤ ਸਾਡੇ ਭੁਲੇਖੇ ਕੱਢੇ ਆ। ਇਹ ਤੋਂ ਵੱਡਾ ਸਵਰਗ ਦੁਨੀਆ ਦੇ ਵਿੱਚ ਨਹੀਂ ਹੈ। ਬਹੁਤ ਭਾਗਾਂ ਵਾਲੇ ਜੋ ਆਪ ਜੀ ਰੋਜ਼ ਸੰਗਤ ਕਰਦੇ ਹੋ। ਗੁਰੂ ਸਾਹਿਬ ਕਹਿੰਦੇ ਤਹਾਂ ਬੈਕੁੰਠ ਜਹ ਕੀਰਤਨ ਤੇਰਾ। ਜਿੱਥੇ ਤੇਰੀ ਸਿਫਤ ਸਲਾਹ ਹੁੰਦੀ ਹੈ ਨਾ, ਜਿੱਥੇ ਤੇਰੀ ਨਾਮ ਤੇ ਬਾਣੀ ਪੜ੍ਹੀ ਜਾਂਦੀ ਆ, ਸਤਿਗੁਰੂ ਮਹਾਰਾਜ ਉਹ ਸਵਰਗ, ਉਸ ਤੋਂ ਵੱਡਾ ਸਵਰਗ ਦੁਨੀਆ ਦੇ ਵਿੱਚ ਕੋਈ ਨਹੀਂ, ਕੋਈ ਸਵਰਗ ਨਹੀਂ ਹੈ। ਆਪਾਂ ਕਹਿੰਦੇ ਨਾ ਉਹ ਸਾਡਾ ਘਰ ਨਰਕ ਬਣ ਗਿਆ। ਨਰਕ ਕਿਉਂ ਬਣਿਆ? ਸਾਡੇ ਅੰਦਰ ਕਲੇਸ਼ ਬਣ ਗਿਆ। ਸਵਰਗ ਬਣ ਗਿਆ, ਲੋ ਸਾਡਾ ਘਰ ਸਵਰਗ ਹੈ, ਕਿਉਂਕਿ ਉਹ ਬਾਣੀ ਹੈ। ਗੁਰੂ ਸਾਹਿਬ ਕਹਿੰਦੇ ਆ ਬਾਣੀ ਦੇ ਵਿੱਚ, ਕਬੀਰ ਜਹ ਘਰ ਸਾਧ ਨਾ ਸੇਵੀਏ ਹਰ ਕੀ ਸੇਵਾ ਨਾਹੀ। ਜਿਸ ਘਰ ਦੇ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਕਬੀਰ ਜਹ ਘਰ ਸਾਧ ਨਾ ਸੇਵੀਏ, ਗੁਰੂ ਦੀ ਆਰਾਧਨਾ ਨਹੀਂ ਹੈ, ਹਰ ਕੀ ਸੇਵਾ ਨਾਹੀ, ਉਹ ਘਰ ਕੀ ਹੈ? ਕਹਿੰਦੇ ਤੇ ਘਰ ਮਰਹੜ ਸਾਰ ਕੇ, ਉਹ ਘਰ ਸ਼ਮਸ਼ਾਨ ਘਾਟ ਹਨ। ਤੇ ਸ਼ਮਸ਼ਾਨ ਘਾਟ ਕੌਣ ਰਹਿੰਦਾ ਹੈ? ਤਹ ਭੂਤ ਪ੍ਰੇਤ ਵਸਦੇ ਉੱਥੇ। ਕਬੀਰ ਸਾਹਿਬ ਕਹਿੰਦੇ ਆ, ਤਹ ਘਰ ਮਰਹੜ ਸਾਰ ਕੇ ਭੂਤ ਵਸੇ ਤਿਨ ਮਾਹੇ। ਉਹਦੇ ਵਿੱਚ ਭੂਤ ਪ੍ਰੇਤ ਹੈ। ਆਉਂਦੀਆਂ ਨਾ ਆਵਾਜ਼ਾਂ ਲੋਕਾਂ ਦੇ ਘਰਾਂ ਦੇ ਵਿੱਚ ਲੜਾਈ ਝਗੜੇ ਦੀਆਂ, ਉਹਦਾ ਕਾਰਨ ਹੀ ਹੁੰਦਾ ਕਿ ਉੱਥੇ ਬਾਣੀ ਦਾ ਕੋਈ ਪਹਿਰਾ ਨਹੀਂ ਹੈ, ਉੱਥੇ ਬਾਣੀ ਦਾ ਅਭਿਆਸ ਨਹੀਂ ਹੈ। ਤੇ ਜਿੱਥੇ ਬਾਣੀ ਹੈ ਤੇ ਉਹ ਬੈਕੁੰਠ ਹੈ। ਗੁਰੂ ਸਾਹਿਬ ਕਹਿੰਦੇ ਤਹਾਂ ਬੈਕੁੰਠ ਜਹ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ। ਸਭ ਕਹਿੰਦੇ ਜਿੱਥੇ ਰੱਖੈ ਬੈਕੁੰਠ ਤਿਥਾਈ, ਇਹ ਸਵਰਗ ਹੈ। ਇਹ ਗੁਰੂ ਅਰਜਨ ਸਾਹਿਬ ਦਾ ਸਵਰਗ ਸ਼ਬਦ ਹੈ। ਗੁਰੂ ਸਾਹਿਬ ਕਹਿੰਦੇ ਜੇ ਤੂੰ ਭਾਵੇਂ ਜੇ ਤਖਤ ਬਸਾਲੇ ਤੋ ਦਾਸ ਤੁਮਾਰੇ, ਘਾਸ ਵਡਾਵੇ ਕੇਤਕ ਬੋਲਾ। ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਜਿੱਥੇ ਰੱਖੇ ਬੈਕੁੰਠ ਤਿਥਾਈ, ਤੇਰਾ ਕੀਆ ਮੀਠਾ ਲਾਗੇ। ਤੇ ਇਹੀ ਭਾਵਨਾ ਸੀ, ਕਿਉਂਕਿ ਸਮਰਪਣ ਸੀ ਨਾ, ਇਹ ਸਤਿਗੁਰੂ ਮਨ ਤਨ ਮੇਰਾ ਹੈ ਹੀ ਨਹੀਂ, ਇਹ ਸਰੀਰ ਮੇਰਾ ਨਹੀਂ ਹੈ। ਅੱਜ ਵੀ ਜੇ ਕੁਰਬਾਨੀਆਂ ਸਿੱਖ ਕੀਤੀਆਂ, ਸਿੱਖਾਂ ਨੇ ਕੀਤੀਆਂ, ਅੱਜ ਵੀ ਕਰਦੇ, ਅੱਗੇ ਵੀ ਕਰਨਗੇ, ਕਿਉਂਕਿ ਜਦੋਂ ਬਾਣੀ ਦੇ ਨਾਲ ਅਸੀਂ ਜੁੜਾਂਗੇ, ਸਰੀਰ ਤੋਂ ਉੱਪਰ ਉੱਠ ਜਾਂਦੇ, ਸਰੀਰ ਤਾਂ ਆਉਂਦਾ ਜਾਂਦਾ। ਪਰ ਅੱਜ ਵੀ ਭਾਈ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਨਾ, ਭਾਈ ਮਣੀ ਸਿੰਘ ਨੂੰ ਯਾਦ ਕਰਦੇ ਹੋ, ਅੱਜ ਵੀ ਯਾਦ ਕਰਦੇ ਹਨ। ਸਰੀਰ ਨੂੰ ਨਹੀਂ ਸਮਝਿਆ, ਅਮਰ ਹੋ ਗਏ। ਕਾਰਨ ਕੀ ਸੀ? ਸਰੀਰ ਕੁਛ ਵੀ ਨਹੀਂ ਹੈ, ਕਿਉਂਕਿ ਸਰੀਰ ਤਾਂ ਉਹਦਾ ਦਿੱਤਾ ਹੋਇਆ, ਉਹਨੇ ਲੇਖੇ ਲਾ ਦਿੱਤਾ। ਗੁਰੂ ਸਾਹਿਬ ਕਹਿੰਦੇ ਜਿੱਥੇ ਰੱਖੇ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਪਾਲਾ ਜੀਓ। ਤੂੰ ਸਾਰਿਆਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਸਿਮਰ ਸਿਮਰ ਨਾਨਕ ਸੁਖ ਪਾਇਆ, ਉਹਨੂੰ ਯਾਦ ਕਰ ਕਰਕੇ ਹੀ ਆਤਮਿਕ ਸੁੱਖ ਮਿਲਦਾ ਹੈ। ਫਿਰ ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ ਨਾ ਸਾਧ ਸੰਗਤ ਜੀ, ਆਠ ਪਹਿਰ ਤੇਰੇ ਗੁਣ ਗਾਇਆ, ਅੱਠੇ ਪਹਿਰ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ, ਇੱਕ ਪਹਿਰ 3 ਘੰਟੇ ਦਾ। ਤੇ ਆਪਾਂ ਸਵਾਲ ਹੋ ਸਕਦਾ ਅਸੀਂ ਵੀ ਪਾਠ ਕਰੀ ਜਾਈਏ ਅੱਠ ਅੱਠ ਪਹਿਰ ਸੌਂਦਿਆਂ ਜਾਂਦੇ। ਗੁਰੂ ਸਾਹਿਬ ਕਹਿੰਦੇ ਹਾਂ, ਅੱਠੇ ਪਹਿਰ ਉਹਦੀ ਯਾਦ ਆਪਣੇ ਜੀਵਨ ਦੇ ਵਿੱਚ ਲਿਆਓ, ਉਹਨੂੰ ਯਾਦ ਰੱਖੋਗੇ ਨਾ। ਦੇਖੋ ਨਾ, ਜਦੋਂ ਅਸੀਂ ਰੱਬ ਨੂੰ ਯਾਦ ਕਰਨਾ, ਫਿਰ ਅਸੀਂ ਉਚੇਚ ਕਰਦੇ ਹਾਂ, ਉਚੇਚ ਕਰਦੇ ਹਾਂ। ਆ ਰਿਸ਼ਤੇਦਾਰ, ਧੀਆਂ ਪੁੱਤਰ ਸਾਨੂੰ ਰਾਹ ਜਾਂਦਿਆਂ ਯਾਦ ਆ ਜਾਂਦੇ ਆ, ਰਿਸ਼ਤੇਦਾਰਾਂ ਦੀ ਸੁਪਨੇ ਆਉਂਦੇ ਰਹਿੰਦੇ ਆ। ਤੇ ਉਹਦਾ ਕਾਰਨ ਹੀ ਇਹ ਹੈ ਕਿ ਸਾਨੂੰ ਉਹਨਾਂ ਦੇ ਨਾਲ ਪਿਆਰ ਬਣ ਗਿਆ, ਉਹਨਾਂ ਦੀ ਯਾਦ ਵਿੱਚ ਆ। ਜਦੋਂ ਪਰਮੇਸ਼ਰ ਨੂੰ ਯਾਦ ਕਰਾਂਗੇ, ਉਹ ਗੁਰੂ ਸਾਹਿਬ ਕਹਿੰਦੇ ਆ, ਉਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਉਹਨਾਂ ਨੇ ਅੱਠੇ ਪਹਿਰ ਉਹਦੇ ਗੁਣਾਂ ਨੂੰ ਗਾਇਆ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਠ ਪਹਿਰ ਤੇਰੇ ਗੁਣ ਗਾਇਆ, ਸਗਲ ਮਨੋਰਥ ਪੂਰਨ ਹੋਏ। ਉਹਨਾਂ ਦੇ ਸਾਰੇ ਮਨ ਦੇ ਅਰਥ ਜਿਹੜੇ ਸੀ, ਇਹਨੂੰ ਮਨੋਰਥ ਕਹਿੰਦੇ ਆ, ਜੋ ਮਨ ਦੀ ਭਾਵਨਾ ਸੀਗੀਆਂ, ਮਨ ਜਿਹਨੂੰ ਕਹਿੰਦੇ ਮਨੋਕਾਮਨਾ, ਇਹ ਸਾਰੀਆਂ ਮਨ ਦੇ ਅਰਥ ਜਿਹੜੇ ਸੀ, ਸਗਲ ਮਨੋਰਥ ਪੂਰਨ ਹੋਏ, ਕਦੇ ਨਾ ਹੋਏ ਦੁਖਾਲਾ ਜੀਓ। ਉਹ ਕਦੇ ਵੀ ਦੁਖੀ ਨਹੀਂ ਹੈ। ਤੇ ਇੱਕ ਭਾਵਨਾ ਬਣ ਗਈ ਨਾ ਸਿੱਖ ਦੀ, ਜਦੋਂ ਭਾਵਨਾ ਬਣ ਗਈ, ਸਤਿਗੁਰੂ ਦੁੱਖ ਹੈ ਨਾ ਭੁੱਖ ਹੈ, ਇਹ ਤੇਰੀ ਦਾਤ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਇਹ ਤਾਂ ਬਣੇਗਾ ਨਾ ਜਦੋਂ ਅਸੀਂ ਸੋਚ ਲਿਆ ਕਿ ਮਨ ਵੀ ਉਹਦਾ, ਤਨ ਵੀ ਉਹਦਾ। ਜੇ ਸਰੀਰ ਨੂੰ ਦੁੱਖ ਆਇਆ ਤਾਂ ਉਹਦਾ ਹੀ ਆ ਨਾ, ਜੇ ਦੁੱਖ ਦਿੱਤਾ ਤਾਂ ਉਹਦਾ ਹੀ ਆ। ਪਰ ਗੁਰੂ ਸਾਹਿਬ ਕਹਿੰਦੇ ਜਿਹੜਾ ਉਹਦੇ ਨਾਲ ਜੁੜ ਗਿਆ, ਸਗਲ ਮਨੋਰਥ ਪੂਰਨ ਹੋਏ, ਕਦੇ ਨਾ ਹੋਏ ਦੁਖਾਲਾ ਜੀ। ਉਹਨੂੰ ਦੁਨੀਆ ਦੀ ਤਾਕਤ ਫਿਰ ਦੁਖੀ ਨਹੀਂ ਕਰ ਸਕਦੀ। ਉਹ ਆਤਮਿਕ ਤੌਰ ਤੇ ਸੁਖੀ ਹੁੰਦਾ ਹੈ। ਬੰਦ ਬੰਦ ਕਟਾ ਕੇ, ਚਰਖੜੀਆਂ ਤੇ ਚੜ੍ਹ ਕੇ, ਆਰਿਆਂ ਨਾਲ ਚੀਰੇ ਗਏ, ਦੁਖੀ ਨਹੀਂ ਹੋਏ। ਕਿਉਂਕਿ ਕਾਰਨ ਕੀ ਸੀ ਕਿ ਹੇ ਸਤਿਗੁਰੂ, ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।